ਐਨਕਾਊਂਟਰ ਕੀਤਾ ਗਿਆ ਵਾ, ਕੌਣ ਲੋਕ ਸੀ ਤੇ ਕਿੰਨੇ ਜਾਣੇ ਸੀ?
ਇਹ 5 ਜਨਵਰੀ ਨੂੰ ਇੱਕ ਵਾਰਦਾਤ ਹੋਈ ਸੀਗੀ ਇੱਥੇ ਬਾਲਮੀਕੀ ਚੌਂਕ ਜੰਡਿਆਲੇ 'ਚ ਪੈਂਦਾ ਹੈ। ਤਾਂ ਉੱਥੇ ਇੱਕ ਜੁਐਲਰੀ ਸ਼ਾਪ ਹੈ ਸੋਨੂੰ ਜੁਐਲਰਸ। ਤਾਂ ਦੁਪਹਿਰੇ ਦੋ ਬੰਦੇ ਆਏ ਅਣਪਛਾਤੇ, ਉਹਨਾਂ ਨੇ ਆਪਣਾ ਮੂੰਹ ਢੱਕਿਆ ਸੀਗਾ, ਮੋਟਰਸਾਈਕਲ ਤੇ ਆ ਕੇ ਦੁਕਾਨ ਦੇ ਬਾਹਰ ਫਾਇਰਿੰਗ ਕਰਤੀ, ਜਿਹਦੇ ਕਰਕੇ ਜਿਹੜਾ ਕਾਂਚ ਸੀਗਾ ਦੁਕਾਨ ਦਾ ਉਹ ਟੁੱਟ ਗਿਆ। ਫੋਰਚੂਨੇਟਲੀ ਕੋਈ ਇੰਜਰੀ ਨਹੀਂ ਹੋਈ। ਤਾਂ ਬਟ ਚੂੰਕਿ ਇੱਕ ਬੜੇ ਬਾਜ਼ਾਰ 'ਚ ਫਾਇਰਿੰਗ ਹੋਈ ਤਾਂ it was a serious thing ਔਰ ਥੋੜਾ ਉੱਥੇ ਲੋਕਾਂ ਦੇ ਵਿੱਚ ਦਹਿਸ਼ਤ ਔਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ। ਤਾਂ ਇਹਦਾ ਸੰਗਿਆਨ ਲੈਂਦੇ ਹੋਏ ਅਸੀਂ ਤੁਰੰਤ FIR number 7 under sections 109 BNS, attempt to murder ਔਰ ਆਰਮਸ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਉਸ ਤੋਂ ਬਾਅਦ ਇਹਨੂੰ ਸੀਰੀਅਸਲੀ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ। ਇਹਦੇ ਵਿੱਚ ਸਾਡੇ ਡੀਐਸਪੀ ਡੀ ਸਾਹਿਬ, DSP Jandiala, SHO Jandiala, incharge CIA, ਇਹ ਸਾਰੇ ਜੁਟ ਗਏ। ਤਾਂ ਇਹਨਾਂ ਨੇ ਕਾਫੀ ਮਸ਼ੱਕਤ ਕਰਤੀ। ਤਾਂ 2-3 ਦਿਨਾਂ ਦੇ ਵਿੱਚ ਜਿਹੜੇ ਇਹਦੇ ਚ ਬੰਦੇ ਇਨਵੋਲਵ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ ਕੇਸ ਨੂੰ ਔਰ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਫਿਰ ਉਹਦੀ ਨਿਸ਼ਾਨਦੇਹੀ ਤੇ ਇਹਦੇ ਵਿੱਚ ਦੋ ਜਿਹੜੇ ਮੁਲਜ਼ਮ ਹੈਗੇ ਨੇ, ਇੱਕ ਕਾਵਿਸ਼ ਹੈ, ਇੱਕ ਮਹਿਰਬੀਰ ਹੈ, ਇਹ ਦੋਨੋਂ ਤਰਨਤਾਰਨ ਦੇ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫਿਰ ਜਦੋਂ ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਮੰਨ ਗਏ ਬੇਸਿਕਲੀ ਇਹਨਾਂ ਨੇ ਉਸ ਦਿਨ ਰੇਕੀ ਕੀਤੀ ਸੀਗੀ, ਇੱਕ ਐਕਟਿਵਾ ਮੋਟਰਸਾਈਕਲ ਤੇ ਆਏ ਸੀਗੇ, ਜਿਹੜੀ ਅਸੀਂ ਬਰਾਮਦ ਕਰ ਲਈ ਹੈ। ਫਿਰ ਅਗਾਂਹ ਪੁੱਛਗਿੱਛ ਦੇ ਦੌਰਾਨ ਇਹ ਮੰਨੇ ਕਿ ਇਹਦੇ ਵਿੱਚ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ, ਜਿਹੜੇ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ, ਉਹਨਾਂ ਦੇ ਨਾਮ ਇੱਕ ਦਾ ਆਕਾਸ਼ ਤੇਜਪਾਲ, ਦੂਜੇ ਦਾ ਨਾਮ ਵਿਸ਼ਾਲਦੀਪ ਸੀਗਾ। ਇਹ ਵੀ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਨੇ। ਤਾਂ ਇਹਨਾਂ ਨੇ ਇਹ ਵੀ ਜ਼ਾਹਿਰ ਕਰਤਾ ਕਿ ਚੂੰਕਿ ਇਹਨਾਂ ਦੇ ਸਾਥੀ ਹੈ ਕਿ ਇਸ ਏਰੀਏ ਦੇ ਵਿੱਚ ਇਹ ਜਾ ਰਹੇ ਨੇ, ਇਹਨਾਂ ਦੀ ਮੂਵਮੈਂਟ, ਪ੍ਰੋਬੇਬਲ ਮੂਵਮੈਂਟ ਇਸ ਏਰੀਏ ਦੇ ਵਿੱਚ ਹੈ। ਤਾਂ ਉਸ ਸੂਚਨਾ ਦੇ ਆਧਾਰ ਤੇ ਡੀਐਸਪੀ ਜੰਡਿਆਲਾ ਔਰ ਐਸਐਚਓ ਜੰਡਿਆਲੇ ਨੇ ਇੱਥੇ ਏਰੀਆ ਦੇ ਵਿੱਚ ਨਾਕਾਬੰਦੀ ਕਰਤੀ। ਉਸ ਤੋਂ ਬਾਅਦ ਇੱਕ ਸਸਪੀਸ਼ੀਅਸ ਮੋਟਰਸਾਈਕਲ ਕੀ ਮੂਵਮੈਂਟ ਇੱਥੇ ਹੁੰਦੀ ਹੈ ਇਸ ਏਰੀਏ ਦੇ ਵਿੱਚ, ਤਾਂ ਉਹਨੂੰ ਸਿਗਨਲ ਕੀਤਾ ਸੀਗਾ to stop the motorcycle, but ਉਹ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਇੰਬੈਲੈਂਸ ਹੋ ਕੇ ਡਿੱਗ ਪਿਆ। ਤਾਂ ਫਿਰ ਉਹਨਾਂ ਨੇ ਅਸਲਾ ਕੱਢ ਕੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਤਾਂ ਇਨ ਰਿਟੈਲੀਏਟਰੀ ਫਾਇਰਿੰਗ, ਮਤਲਬ ਗ੍ਰੇਡਡ ਯੂਜ਼ ਆਫ ਫੋਰਸ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਇੱਕ ਇਹਦੇ ਵਿੱਚ ਜਿਹੜਾ ਇੱਕ ਮੁਲਜ਼ਮ ਹੈ ਆਕਾਸ਼ ਤੇਜਪਾਲ, ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਤੁਰੰਤ ਫਿਰ ਪੁਲਿਸ ਨੇ ਉਹਨੂੰ ਹਸਪਤਾਲ ਖੜਾਇਆ, ਤਾਂ ਉੱਥੇ ਹਜੇ ਉਹ ਸਟੇਬਲ ਹੈ। ਤਾਂ ਸਾਨੂੰ ਇਹਦੇ ਵਿੱਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ, ਇੱਕ 30 ਬੋਰ ਦਾ ਪਿਸਟਲ, ਇੱਕ 32 ਬੋਰ ਦਾ ਪਿਸਟਲ ਸਾਨੂੰ ਮਿਲਿਆ ਹੈ। ਤਾਂ ਇਵਨ ਜਿਹੜਾ ਵਾਰਦਾਤ ਵੇਲੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕਰ ਲਿਆ, ਉਹ ਵੀ ਸਾਨੂੰ ਹੁਣ ਇੱਥੇ ਰਿਕਵਰ ਹੋਇਆ ਹੈ। ਤਾਂ ਇਹਦੇ ਵਿੱਚ ਬੇਸਿਕਲੀ ਜਿਹੜੇ ਪਹਿਲਾਂ ਅਸੀਂ ਦੋ ਮੁਲਜ਼ਮ ਫੜੇ ਸੀਗੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਆ ਜਿਹੜਾ ਇਨਸੀਡੈਂਟ ਹੋਇਆ ਹੈ, ਇਹ ਇਹਦਾ ਕੋਈ ਨਿੱਜੀ ਤੌਰ ਤੇ ਕੋਈ ਪੇਮੈਂਟ ਦਾ ਇਸ਼ੂ ਸੀਗਾ, ਜਿਹੜਾ ਜੁਐਲਰ ਹੈ, ਤਾਂ ਉਹਦੇ ਕਰਕੇ ਇੱਕ ਫੋਰਨ ਬੇਸਡ ਐਂਟੀਟੀ ਹੈ, ਉਹਨੇ ਇਹ ਫਾਇਰਿੰਗ ਕਰਾਈ ਸੀ।
ਇਹਨਾਂ ਦਾ ਕੋਈ ਗੈਂਗਸਟਰ ਨਾਲ ਕੋਈ ਸੰਬੰਧ ਹੈਗਾ ਜੀ?
ਇਹਨਾਂ ਦਾ ਗੈਂਗਸਟਰਸ ਜਿਹੜਾ ਇਹ ਆਕਾਸ਼ ਤੇਜਪਾਲ ਹੈ, ਤਾਂ ਇਹਦੇ ਬਰਖਲਾਫ ਜ਼ਰੂਰ ਪੁਰਾਣੇ ਪਰਚੇ ਦਰਜ ਹੈ, ਤਾਂ ਚਾਰ ਪੰਜ ਮੁਕੱਦਮੇ ਪੁਰਾਣੇ ਦਰਜ ਹੈ। ਉਹ 'ਚ ਸਨੈਚਿੰਗ ਔਰ ਬੰਦੂਕ ਦੀ ਨੋਕ ਤੇ ਉੱਤੇ ਜਿਸ ਤਰ੍ਹਾਂ ਸਨੈਚਿੰਗ, ਛੀਨਾ ਝਪਟੀ ਹੁੰਦੀ ਹੈ, ਉਸ ਤਰ੍ਹਾਂ ਦੇ ਚਾਰ ਪੰਜ ਮੁਕੱਦਮੇ ਦਰਜ ਹੈ।
ਟੋਟਲ ਕਿੰਨੇ ਫਾਇਰ ਕੀਤੇ ਗਏ ਇਹਨਾਂ ਵੱਲੋਂ?
ਸਰ, ਪੁਲਿਸ ਤੇ ਗੋਲੀ ਜਦੋਂ ਚੱਲੀ, ਪੁਲਿਸ ਵਾਲਿਆਂ ਨੇ ਪੁਲਿਸ ਮੁਲਾਜ਼ਮਾਂ ਨੂੰ ਬਚਾਈ, ਪੁਲਿਸ ਵਾਲਿਆਂ ਨੂੰ ਵੀ ਕੋਈ ਇੰਜਰੀ ਹੋਈ?
ਨਹੀਂ, ਫਾਰਚੂਨੇਟਲੀ ਪੁਲਿਸ ਮੁਲਾਜ਼ਮਾਂ ਦਾ ਬਚਾਅ ਹੋਇਆ, ਬਟ ਇਨ ਰਿਟੈਲੀਏਟਰੀ ਫਾਇਰਿੰਗ ਇੱਕ ਜਿਹੜਾ ਫਾਇਰ ਹੈ ਮੁਲਜ਼ਮ ਨੂੰ ਲੱਗਿਆ।
ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੁੜ?
ਉਹ ਪਾਰਟੀ ਤੋਂ ਆਪਾਂ ਲੈ ਲਾਂਗੇ, exactly I don't have the count.